ਕਈ ਲੋਕ ਮੈਨੂੰ ਹੁਣ ਵੇਖਦੇ ਵੀ ਮੈਂ ਬਹੁਤ ਵੱਡਾ ਬੰਦਾ ਹਾਂ ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ 15 ਸਾਲ ਪਹਿਲਾਂ ਮੈਂ ਬਾਲਾ ਵੱਡਾ ਬੰਦਾ ਸੀ ਕਿਉਂਕਿ ਬਕਤ ਦੀ ਮਾਰ ਪੈਂਦੀ ਹੈ ਰਿਸ਼ਤੇ ਟੁੱਟੇ ਹਨ ਔਰ ਰਿਸ਼ਤੇ ਟੁੱਟਣ ਦੇ ਨਾਲ ਬੰਦਾ ਅਰਸ਼ੋਂ ਫਰਸ਼ ਤੇ ਆ ਪੈਂਦਾ ਪਹਿਲਾਂ ਮੈਂ ਬਾਦਸ਼ਾਹ ਕਿਉਂ ਸੀ ਕਿਉਂਕਿ ਮੇਰੇ ਕੋਲ ਪੁੱਤ ਸੀ ਰਿਸ਼ਤੇ ਸੀ ਪਤਨੀ ਸੀ ਪਰਿਵਾਰ ਸੀ ਮਾਪੂ ਬਾਪ ਸੀ ਜਦੋਂ ਉਹਨਾਂ ਦੇ ਵਿੱਚ ਸਮਾਂ ਬੀਤਦਾ ਐ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ 25 30 35 ਸਾਲ ਕਿਵੇਂ ਲੰਘ ਗਏ ਪਰ ਉਸ ਤੋਂ ਬਾਅਦ ਆਦੋ ਹਸਾਲਾਂ ਨੇ ਆਂ ਦੱਸਿਆ ਵੀ ਜ਼ਿੰਦਗੀ ਇੰਨੀ ਲੰਬੀ ਵੀ ਹੋ ਜਾਂਦੀ ਹੈ ਵੀ ਇੱਕ ਦਿਨ ਕਿੱਦਾਂ ਲੰਘਦਾ ਹੈ ਔਰ ਮੈਨੂੰ ਇਹਨਾਂ ਦਾ ਕਾਰਜ ਇਸ ਕਰਕੇ ਇੰਨਾ ਵਧੀਆ ਲੱਗਦਾ ਕਿ ਇਹ ਵਿਅਕਤੀ ਰਿਸ਼ਤੇ ਇਕੱਠੇ ਕਰਦੇ ਕੋਈ ਜ਼ਰੂਰੀ ਨਹੀਂ ਹੈ ਵੀ ਤੁਹਾਡੀ ਖੂਨ ਦੀ ਸਾਜ ਹੋਵੇ ਤੁਸੀਂ ਇੱਕ ਮਾਂ ਪਿਓ ਤੋਂ ਜਨਮ ਲਿਆ ਹੋਵੇ ਤੁਸੀਂ ਫੇਰ ਹੀ ਭੈਣ ਭਰਾ ਹੋ ਤੁਹਾਡੇ ਸਾਹਮਣੇ ਜਾਗਦਾ ਜਿਉਂਦਾ ਜਗਦਾ ਸਬੂਤ ਹੈ ਦੇਖੋ ਕਿੰਨੀਆਂ ਬੱਚੀਆਂ ਇੱਥੇ ਆਪਣੇ ਪੇਕੇ ਪਰਿਵਾਰ ਵਾਂਗ ਆਉਂਦੀਆਂ ਔਰ ਕਿੰਨੀ ਸੋਹਣੀ ਵਿਉਂਤਬੰਦੀ ਹੈ ਕਿੰਨੀ ਸੋਹਣੀ ਹੈ ਸ਼ਕਾਰ ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ ਬਿਨਾ ਪ੍ਰਮਾਤਮਾ ਦੀ ਕਿਰਪਾ ਤੋਂ ਸੰਭਵ ਨਹੀਂ ਹੋ ਸਕਦਾ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਪਰ ਉਹਨਾਂ ਚੀਜ਼ਾਂ ਨੂੰ ਪੂਰ ਅਮਨ ਢੰਗ ਦੇ ਨਾਲ ਵਿਉਂਤਬੰਦੀ ਨਾਲ ਸਿਰੇ ਚੜ੍ਹਨਾ ਉਹ ਇੱਕ ਵੱਖਰਾ ਕਦਮ ਹੈ ਸੋ ਮੈਂ ਅੱਜ ਕਿਸੇ ਹੋਰ ਪ੍ਰੋਗਰਾਮ ਤੇ ਜਾਣਾ ਸੀ ਤਾਂ ਮੈਂ ਅੱਜ ਆਉਣਾ ਇਸ ਕਰਕੇ ਜ਼ਿਆਦਾ ਜ਼ੂਰੀ ਸਮਝਿਆ ਕਿਉਂਕਿ 18 ਤਰੀਕ ਨੂੰ ਅੱਗੇ ਮੈਂ ਫਾਈਨਲ ਪ੍ਰੋਗਰਾਮ ਦੇ ਉੱਤੇ ਜ਼ਿਆਦਾ ਆਉਂਦਾ ਸੀ ਤਾਂ ਸਾਡੇ ਕੁਛ ਰਿਲੇਵੇਂ ਨੇ ਅਸੀਂ ਪਰਿਵਾਰ ਨੇ ਕਿਤੇ ਬਾਹਰ ਜਾਣਾ ਤਾਂ ਮੈਂ ਪਾਲਸ ਨੂੰ ਹਾਇਰ ਲਾਈਸ ਉਸਨੂੰ ਵੀ ਮੇਰੀ ਹਾਜ਼ਰੀ ਤੁਸੀਂ ਅੱਜ ਕਬੂਲ ਕਰਿਓ ਤੇ ਜੇ ਕੋਈ ਪ੍ਰੋਗਰਾਮ ਬਲਾਅ ਹੋ ਜਾਂਦਾ ਕਈ ਵਾਰੀ ਤਾਂ ਫਿਰ ਅਸੀਂ ਆ ਜਾਵਾਂਗਾ ਤਾਂ ਇੰਨੀ ਹਾਜ਼ਰੀ ਕਬੂਲ ਕਰਦੇ ਹੋਏ ਮੇਰਾ ਸਾਰਿਆਂ ਤਿਆਂ ਨੂੰ ਬਹੁਤ ਬਹੁਤ ਪਿਆਰ ਪਰਮਾਤਮਾ ਤੋਂ ਦੇ ਪਰਿਵਾਰਾਂ ਤੇ ਤੁਹਾਡੇ ਸਿਰ ਤੇ ਇਹ ਪਰਿਆ ਹੱਥ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ